ਇਸ ਤਰ੍ਹਾਂ ਭਾਈ ਸਾਹਿਬ, ਲੋਕ ਸਭਾ ਗੁਰਦਾਸਪੁਰ ਦੀ ਗੱਲ ਕਰਾਂਗਾ, ਇਹ ਉਹਨਾਂ ਨਾਲ ਇੱਕ ਠੱਗੀ ਹੋ ਗਈ। ਸੰਨੀ ਦਿਓਲ ਇੱਕ ਐਸਾ ਫਿਲਮ ਸਟਾਰ ਪਠਾਨਕੋਟ ਚ ਲਿਆਂਦਾ, ਜ਼ਿਲ੍ਹਾ ਗੁਰਦਾਸਪੁਰ ਚ ਲਿਆਂਦਾ।
ਨਹੀਂ, ਜਦ ਦੇ ਉਹ ਐਮਪੀ ਬਣੇ ਦੇ, ਉਹ ਆਏ ਨਹੀਂ ਹੈਗੇ ਪਠਾਨਕੋਟ 'ਚ। ਉਹਨਾਂ ਨੇ ਕਿਹਾ ਸੀਗਾ ਕਿ ਇਹਨੂੰ ਟੂਰਿਸਟ ਹੱਬ ਬਣਾਵਾਂਗੇ ਪਠਾਨਕੋਟ ਨੂੰ, ਲੇਕਿਨ ਉਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਇਸ ਤਰ੍ਹਾਂ ਦੀ, ਨਾ ਕੋਈ ਇੰਡਸਟਰੀ ਲਿਆਂਦੀ ਹੈ ਉਹਨਾਂ ਨੇ।
ਇੱਕ ਆਦਮੀ ਨੂੰ ਬੰਬੇ ਤੋਂ ਲਿਆਂਦਾ, ਸ਼ੋਅ ਦਿਖਾਇਆ, ਫਿਲਮ ਸਟਾਰ ਹੋਰ ਨਾਲ ਆਏ ਤੇ ਲੋਕਾਂ ਕੋਲ ਵੋਟਾਂ ਲਈਆਂ, ਲਪੇਟ ਕੇ ਤੇ ਗਾਂਹ ਹੋਏ ਤੇ ਮੁੜ ਕੇ ਤੇ ਕੋਈ ਲੱਭਿਆ ਹੀ ਨਹੀਂ।
ਨਮਸਕਾਰ, Punjab Tak ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚਰਚਾ ਕਰਾਂਗੇ 2024 ਚ ਹੋਣ ਜਾਣ ਵਾਲੇ ਲੋਕ ਸਭਾ ਚੁਣਾਵਾਂ ਨੂੰ ਲੈ ਕੇ, ਨਾਲ ਹੀ ਨਾਲ ਗੱਲ ਕਰਾਂਗੇ ਸੰਨੀ ਦਿਓਲ ਦੇ ਕਾਰਜਕਾਲ ਨੂੰ ਲੈ ਕੇ। ਪਿਛਲੇ 5 ਸਾਲ 'ਚ ਗੱਲ ਕਰੀਏ ਪਠਾਨਕੋਟ ਦੀ, ਸੰਨੀ ਦਿਓਲ ਵੱਲੋਂ ਕਿੰਨਾ ਕੁ ਵਿਕਾਸ ਕਰਵਾਇਆ ਗਿਆ, ਉਹਨੂੰ ਲੈ ਕੇ ਚਰਚਾ ਕਰਾਂਗੇ। ਕੁਝ ਪਠਾਨਕੋਟ ਦੇ ਸਥਾਨਕ ਲੋਕ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਤਿਨ ਮਹਾਜਨ ਹੈ ਜੀ।
ਨਿਤਿਨ ਜੀ, ਸੰਨੀ ਦਿਓਲ ਵੱਲੋਂ ਕਿੰਨਾ 5 ਸਾਲ ਦੇ ਵਿਕਾਸ ਕਰਵਾਇਆ ਗਿਆ?
ਇਸ ਤਰ੍ਹਾਂ ਭਾਈ ਸਾਹਿਬ, ਲੋਕ ਸਭਾ ਗੁਰਦਾਸਪੁਰ ਦੀ ਗੱਲ ਕਰਾਂਗਾ, ਇਹ ਉਹਨਾਂ ਨਾਲ ਇੱਕ ਠੱਗੀ ਹੋ ਗਈ। ਸੰਨੀ ਦਿਓਲ ਇੱਕ ਐਸਾ ਫਿਲਮ ਸਟਾਰ ਪਠਾਨਕੋਟ ਚ ਲਿਆਂਦਾ, ਜ਼ਿਲ੍ਹਾ ਗੁਰਦਾਸਪੁਰ ਚ ਲਿਆਂਦਾ ਔਰ ਲੋਕਾਂ ਨੇ ਬਹੁਤ ਉਹਨੂੰ ਹੁੰਮ ਹੁਮਾ ਕੇ ਵੋਟਾਂ ਪਾਈ ਹੈ ਵੀ ਨੌਜਵਾਨ ਵੀ ਹੈ, ਯੂਥ ਦੀ ਗੱਲ ਵੀ ਕਰਦਾ, ਇੰਡਸਟਰੀ ਦੀ ਗੱਲ ਵੀ ਕਰਦਾ ਔਰ ਫਿਲਮ ਸਿਟੀ ਦੀ ਵੀ ਗੱਲ ਕਰਦਾ। ਔਰ ਬੜੀ ਸ਼ਰਮ ਦੀ ਗੱਲ ਹੈ ਸਾਡੇ ਮੈਂਬਰ ਪਾਰਲੀਮੈਂਟ ਲਈ, ਉਹ ਆਫੀਸ਼ੀਅਲੀ ਔਰ ਅਨਆਫੀਸ਼ੀਅਲੀ ਪਿਛਲੇ 4.75 ਸਾਲ ਦੇ ਵਿੱਚ ਪਠਾਨਕੋਟ ਦੇ ਵਿੱਚ ਉਹਨਾਂ ਦਾ ਇੱਕ ਸਿੰਗਲ ਵਿਜ਼ਿਟ ਵੀ ਨਹੀਂ ਹੈ। ਔਰ ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਜੇ ਉਹ ਇੱਕ ਵਾਰੀ ਵੀ ਪਠਾਨਕੋਟ ਆਏ ਹੋਣ, ਇੱਕ ਵਾਰੀ ਕਹਿ ਰਿਹਾ। ਔਰ ਉਸ ਤੋਂ ਘਟੀਆ ਗੱਲ ਇਹ ਹੈ ਕਿ ਉਹ ਆਪਣੀ ਪਾਰਟੀ ਦੇ ਕਿਸੇ ਇਲੈਕਸ਼ਨ ਦੇ ਵਿੱਚ ਵੀ ਨਹੀਂ ਆਏ, ਚਾਹੇ ਉਹਦੇ ਵਿੱਚ ਕਾਰਪੋਰੇਸ਼ਨ ਦਾ ਇਲੈਕਸ਼ਨ ਰਿਹਾ, ਚਾਹੇ ਉਹ 'ਚ ਵਿਧਾਨ ਸਭਾ ਦੇ ਇਲੈਕਸ਼ਨ ਹੋਏ, ਚਾਹੇ ਉਹ 'ਚ ਪੰਚਾਇਤਾਂ ਦੇ ਇਲੈਕਸ਼ਨ ਹੋਏ। ਬਹੁਤ ਮੂਰਖ ਬਣਾਇਆ ਗਿਆ ਸੰਨੀ ਦਿਓਲ ਵੱਲੋਂ, ਇੱਕ ਹੈਂਡ ਪੰਪ ਦੀ ਉਹ ਫੋਟੋ ਖਿਚਾ ਕੇ ਤੇ ਲੋਕਾਂ ਨਾਲ ਤੇ ਠੱਗੀ ਹੋਈ ਹੈ। ਔਰ ਡਿਵੈਲਪਮੈਂਟ ਦੀ ਬੜੀ ਦੂਰ ਦੀ ਗੱਲ ਹੈ, ਉਹਨਾਂ ਦਾ ਕੋਈ ਨੁਮਾਇੰਦਾ ਹੀ ਨਹੀਂ ਹੈ ਇੱਥੇ, ਕੋਈ ਨੁਮਾਇੰਦਾ ਨਹੀਂ ਹੈ। ਬਹੁਤ ਸਾਰੀਆਂ ਵੱਡੀਆਂ ਛੋਟੀਆਂ ਜ਼ਰੂਰਤਾਂ ਹੁੰਦੀਆਂ ਐਮਪੀ ਦੀਆਂ, ਨਾ ਉਹ ਇੰਡਸਟਰੀ ਲਿਆ ਪਾਏ। ਈਵਨ ਪਠਾਨਕੋਟ 'ਚ ਇੱਕ ਬੜੀ ਵੱਡੀ ਡਿਮਾਂਡ ਹੈ ਚੰਡੀਗੜ੍ਹ ਲਈ ਟ੍ਰੇਨ ਜਾਂ ਲੁਧਿਆਣੇ ਲਈ ਟ੍ਰੇਨ, ਉਹ ਕੋਈ ਟ੍ਰੇਨ ਨਹੀਂ ਹੈ। ਪੁਰਾਣੇ ਸਾਬਕਾ ਐਮਪੀ ਦੇ ਨਾਂ ਦੀ ਇੱਕ ਟ੍ਰੇਨ ਚੱਲਦੀ ਹੈ ਪਠਾਨਕੋਟ ਦਿੱਲੀ ਲਈ, ਲੇਕਿਨ ਉਹਨਾਂ ਨੂੰ ਲੋਕੀ ਯਾਦ ਕਰਦੇ ਨੇ। ਲੇਕਿਨ ਇਹ ਆਦਮੀ ਤੇ ਬਿਲਕੁਲ ਠੱਗੀ ਕਰ ਗਿਆ ਸਾਡੇ ਨਾਲ।
ਤੇ ਹੁਣ ਵੀ ਅਗਰ ਪਾਰਟੀ ਬਾਹਰ ਦੇ ਕੈਂਡੀਡੇਟ ਲੈ ਕੇ ਆਂਦੀ ਹੈ, ਤੁਹਾਡੇ ਵੱਲੋਂ ਕੀ ਬਾਈਕਾਟ ਕੀਤਾ ਜਾਏਗਾ?
ਬਾਈਕਾਟ ਤੇ ਕਰਨਾ ਹੀ ਚਾਹੀਦਾ ਹੈ। ਮੈਂ ਆਪਣੇ ਵੱਲੋਂ ਆਪਣੇ ਇਲਾਕਾ ਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜੀ ਵੀ ਪਾਰਟੀ ਤੋਂ ਜਿਹੜਾ ਵੀ ਬੰਦਾ ਬਿਲੋਂਗ ਕਰਦਾ, ਉਹ ਸਾਰੀਆਂ ਪਾਰਟੀਆਂ ਨੂੰ ਹਲਕੇ ਦਾ ਲੋਕਲ ਬੰਦਾ ਨੁਮਾਇੰਦਾ ਸਾਨੂੰ ਦੇਣਾ ਚਾਹੀਦਾ, ਤਾਂ ਕਿ ਉਹ ਲੋਕਾਂ ਦੀ ਮਜਬੂਰੀਆਂ, ਜ਼ਰੂਰਤਾਂ, ਮੁੱਢਲੀ ਜ਼ਰੂਰਤਾਂ, ਇੰਡਸਟਰੀ ਨੂੰ ਲੈ ਕੇ ਜ਼ਰੂਰਤਾਂ, ਸਾਰੀਆਂ ਗੱਲਾਂ ਨੂੰ ਸਮਝ ਵੀ ਸਕੇ। ਇੱਕ ਆਦਮੀ ਨੂੰ ਬੰਬੇ ਤੋਂ ਲਿਆਂਦਾ, ਸ਼ੋਅ ਦਿਖਾਇਆ, ਫਿਲਮ ਸਟਾਰ ਹੋਰ ਨਾਲ ਆਏ ਤੇ ਲੋਕਾਂ ਕੋਲ ਵੋਟਾਂ ਲਈਆਂ, ਲਪੇਟ ਕੇ ਤੇ ਗਾਂਹ ਹੋਏ ਤੇ ਮੁੜ ਕੇ ਤੇ ਕੋਈ ਲੱਭਿਆ ਹੀ ਨਹੀਂ।
ਹੋਰ ਵੀ ਕੁਝ ਲੋਕ ਸਾਡੇ ਨਾਲ ਮੌਜੂਦ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਜੇ ਹੈ।
ਸੰਜੇ ਜੀ, ਤੁਸੀਂ ਹੋਟਲ ਇੰਡਸਟਰੀ ਨੂੰ ਬਿਲੋਂਗ ਕਰਦੇ ਹੋ, ਕਿੰਨਾ ਕੁ ਉਹਨਾਂ ਨੇ ਹੋਟਲ ਵਿਕਾਸ ਕਰਵਾਇਆ?
ਨਹੀਂ, ਜਦ ਦੇ ਉਹ ਐਮਪੀ ਬਣੇ ਦੇ ਉਹ ਆਏ ਨਹੀਂ ਹੈਗੇ ਪਠਾਨਕੋਟ 'ਚ। ਉਹਨਾਂ ਨੇ ਕਿਹਾ ਸੀਗਾ ਕਿ ਇਹਨੂੰ ਟੂਰਿਸਟ ਹੱਬ ਬਣਾਵਾਂਗੇ ਪਠਾਨਕੋਟ ਨੂੰ, ਲੇਕਿਨ ਉਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਇਸ ਤਰ੍ਹਾਂ ਦੀ, ਨਾ ਕੋਈ ਇੰਡਸਟਰੀ ਲਿਆਂਦੀ ਹੈ ਉਹਨਾਂ ਨੇ, ਨਾ ਉਹਨਾਂ ਨੇ ਕੋਈ ਇੱਥੇ ਪਠਾਨਕੋਟ ਤੋਂ 10-12 ਕਿਲੋਮੀਟਰ ਦੂਰ ਧਾਰ ਇੱਕ ਜਗ੍ਹਾ ਹੈ, ਉਹਨਾਂ ਨੇ ਕਿਹਾ ਸੀ ਮੈਂ ਇਹਨੂੰ ਵੀ ਡਿਵੈਲਪ ਕਰਾਵਾਂਗਾ, ਇਹਨੂੰ ਟੂਰਿਸਟ ਹੱਬ ਬਣਾਵਾਂਗਾ, ਜਿਹਦੇ ਨਾਲ ਪਠਾਨਕੋਟ ਟੂਰਿਸਟ ਜ਼ਿਆਦਾ ਤੋਂ ਜ਼ਿਆਦਾ ਰੁਕੇਗਾ, ਲੇਕਿਨ ਉਹਨਾਂ ਨੇ ਇਸ ਤਰ੍ਹਾਂ ਦਾ ਕੁਛ ਨਹੀਂ ਕੀਤਾ, ਨਾ ਕੋਈ ਟੂਰਿਸਟ ਹੱਬ ਬਣਾਇਆ, ਨਾ ਉੱਥੇ ਕੋਈ ਡਿਵੈਲਪਮੈਂਟ ਕੀਤੀ ਹੈ। ਪਠਾਨਕੋਟ ਟੂਰਿਸਟ ਰੁਕਣਾ ਚਾਹੁੰਦਾ ਹੈ, ਲੇਕਿਨ ਇੱਥੇ ਰੁਕਣ ਦੇ ਦੇਖਣ ਵਾਸਤੇ ਬੜਾ ਕੁਛ ਹੈ, ਲੇਕਿਨ ਉਹਨੂੰ ਡਿਵੈਲਪਮੈਂਟ ਕਰਨ ਵਾਸਤੇ ਉਹਨਾਂ ਨੇ ਕੋਈ ਯੋਗਦਾਨ ਨਹੀਂ ਦਿੱਤਾ ਇਸ ਚੀਜ਼ 'ਚ।
ਹਲਕੇ ਭੋਏ ਦੀ ਗੱਲ ਕਰੀਏ, ਇੰਡਸਟਰੀ ਕਹਿੰਦਾ ਇੰਡਸਟਰੀ ਲਾਂਗੇ ਇੱਥੇ, ਕੋਈ ਵਿਕਾਸ ਹੋਇਆ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਨਹੀਂ ਲੱਭਿਆ ਜੀ ਹਜੇ ਤੱਕ ਤੇ। 4-5 ਸਾਲ 'ਚ ਤਾਂ ਅਸੀਂ ਦੇਖਿਆ ਨਹੀਂ ਕੋਈ ਇੰਡਸਟਰੀ ਲੱਗੀ ਹੋਈ। ਜਿਹੜੀ ਲੱਗੇ ਦੀ ਮੈਨੂੰ ਲੱਗਦਾ ਉਹ ਵੀ ਬੰਦ ਹੋ ਗਈ ਆ, ਜਿੱਥੇ ਤੱਕ ਮੈਨੂੰ ਲੱਗਦਾ ਪਿਆ।
ਤੇ ਵਿਕਾਸ ਦੀ ਗੱਲ ਕਰੀਏ, ਕਿੰਨਾ ਵਿਕਾਸ ਹੋਇਆ ਆਪਣੇ?
ਵਿਕਾਸ ਤਾਂ ਕੁਛ ਵੀ ਨਹੀਂ ਹੋਇਆ ਜੀ, ਆਏ ਨਹੀਂ ਤੇ ਵਿਕਾਸ ਕਿੱਥੋਂ ਹੋਣਾ ਜੀ? ਆਣਗੇ, ਦੇਖਣਗੇ, ਗਰਾਊਂਡ ਰਿਪੋਰਟ ਦੇਖਣ ਤੇ ਸਹੀ, ਫੇਰ ਹੀ ਵਿਕਾਸ ਹੋਣਾ ਨਾ। ਗਰਾਊਂਡ ਰਿਪੋਰਟ ਤਾਂ ਉਹਨਾਂ ਨੇ ਦੇਖੀ ਕੋਈ ਨਹੀਂ, ਉਹ ਤੇ ਆਏ ਨਹੀਂ ਬੰਬੇ ਤੋਂ ਜਦੋਂ ਦੇ ਜਿੱਤ ਕੇ ਗਏ ਦੇ ਆ।
ਕੀ ਚਾਹੁੰਦੇ ਹੋ ਅਗਲਾ ਜਿਹੜਾ ਐਮਪੀ ਹੋਏ ਕਿਹੜਾ ਹੋਏ?
ਅਸੀਂ ਤਾਂ ਕਹਿੰਦੇ ਕਿ ਅਗਲਾ ਐਮਪੀ ਜਿਹੜਾ ਹੋਏ ਉਹ ਪਠਾਨਕੋਟ ਤੋਂ ਜ਼ਿਲ੍ਹੇ ਤੋਂ ਹੋਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਇੱਥੇ ਕੀ ਕੀ ਡਿਵੈਲਪਮੈਂਟਾਂ ਹੋਣ ਵਾਲੀਆਂ। ਬੰਬੇ ਤੋਂ ਆਉਂਦੇ ਨੇ, ਬੰਬੇ ਵਾਪਸ ਚੱਲ ਜਾਂਦੇ ਨੇ, ਪਤਾ ਨਹੀਂ ਚੱਲਦਾ ਇੱਥੇ ਕਰਨਾ ਕੀ ਹੈ ਕੀ ਨਹੀਂ ਕਰਨਾ।
ਭਾਈ, ਕੀ ਨਾਂ ਤੁਹਾਡਾ?
ਆਸ਼ੂ ਸ਼ਰਮਾ ਮੇਰਾ ਨਾਮ।
ਆਸ਼ੂ ਜੀ, ਕਿੰਨਾ ਕੁ ਲੱਗਦਾ ਕਿ ਸੰਨੀ ਦਿਓਲ ਵੱਲ ਆਪਣੇ ਕਾਰਜਕਾਲ 'ਚ ਕਿੰਨਾ ਕੁ ਕੰਮ ਕਰਾਇਆ ਗਿਆ?
ਜ਼ੀਰੋ, ਕੋਈ ਕੰਮ ਹੋਇਆ ਹੀ ਨਹੀਂ ਹੈ। ਉਹਦਾ ਕਾਰਨ ਹੈ ਕਿ ਨਾ ਤਾਂ ਉਹ ਇੱਥੇ ਆਏ ਨੇ, ਨਾ ਉਹਨਾਂ ਨੂੰ ਇੱਥੇ ਦੀਆਂ ਲੋਕਾਂ ਦੀ ਮਜਬੂਰੀਆਂ ਦਾ ਪਤਾ ਹੈ, ਨਾ ਪਰੇਸ਼ਾਨੀਆਂ ਦਾ ਪਤਾ ਹੈ। ਉਹ ਸਿਰਫ ਇੱਕ ਸੀਟਾਂ ਦੀ ਗਿਣਤੀ ਵਧਾਉਣ ਵਾਸਤੇ ਉਹਨਾਂ ਨੂੰ ਇੱਥੇ ਭੇਜਿਆ ਗਿਆ ਸੀ। ਸੀਟਾਂ ਦੀ ਗਿਣਤੀ ਵੱਧ ਗਈ ਹੈ ਤੇ ਲੇਕਿਨ ਕੰਮ ਵਾਸਤੇ ਕੋਈ ਵੀ ਨਹੀਂ ਹੈ ਇੱਥੇ।
ਤੇ ਤੁਹਾਨੂੰ ਕੀ ਲੱਗਦਾ 2024 ਇਲੈਕਸ਼ਨ 'ਤੇ BJP ਨੂੰ ਕਦੇ ਨੁਕਸਾਨ ਹੋ ਗਿਆ ਇਸ ਚੀਜ਼ ਦਾ?
ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਕੋਈ ਵੀ ਪਾਰਟੀ ਹੋਏਗੀ ਜਿਹੜਾ ਬਾਹਰ ਦਾ ਕੈਂਡੀਡੇਟ ਲੈ ਕੇ ਆਏਗੀ, ਉਹਨੂੰ ਨੁਕਸਾਨ ਹੋਏਗਾ। ਸਾਨੂੰ ਲੋਕਲ ਕੈਂਡੀਡੇਟ ਚਾਹੀਦਾ ਪਠਾਨਕੋਟ ਦਾ, ਜਿਹਨੂੰ ਸਮੱਸਿਆਵਾਂ ਦਾ ਪਤਾ ਹੋਏ।
ਠੀਕ ਹੈ। ਤੇ ਹੋਰ ਅਗਰ ਗੱਲ ਕਰੀਏ ਰੋਜ਼ਗਾਰ ਦੀ ਜਾਂ ਫਿਰ ਨੌਜਵਾਨਾਂ ਨੂੰ ਵਾਅਦਾ ਕੀਤਾ ਕਿ ਇੰਡਸਟਰੀ ਲਾ ਕੇ ਰੋਜ਼ਗਾਰ ਮਿਲੇਗਾ, ਉਹਨੂੰ ਲੈ ਕੇ ਕੀ ਕੀਤਾ?
ਇੱਦਾਂ ਦਾ ਕੋਈ ਵੀ ਨਹੀਂ, ਕੋਈ ਰੋਜ਼ਗਾਰ ਨਹੀਂ, ਕੋਈ ਇੰਡਸਟਰੀ ਨਹੀਂ ਪਠਾਨਕੋਟ 'ਚ। ਸਗੋਂ ਬੇਰੋਜ਼ਗਾਰੀ ਵਧੀ ਹੈ, ਘਟੀ ਨਹੀਂ ਹੈ।
ਠੀਕ ਹੈ। ਕੁਝ ਯੂਥ ਵੀ ਸਾਡੇ ਨਾਲ ਮੌਜੂਦ ਜਿਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਤੁਹਾਡਾ?
ਸੁਧਾਂਸ਼ੂ ਨਾਮ ਹੈ ਜੀ ਮੇਰਾ।
ਸੁਧਾਂਸ਼ੂ, ਸੰਨੀ ਦਿਓਲ ਇਲੈਕਸ਼ਨ ਲੜਨ ਤੋਂ ਪਹਿਲੇ ਵਾਅਦਾ ਕੀਤਾ ਯੂਥ ਨੂੰ, ਖਾਸ ਕਰ ਯੂਥ ਨੂੰ ਹਮ ਨੌਕਰੀ ਦੇਵਾਂਗੇ, ਜੌਬ ਦੇਵਾਂਗੇ, ਕੀ ਲੱਗਦਾ?
ਹਾਂਜੀ ਜੀ, ਇੱਦਾਂ ਦੀ ਗੱਲ ਹੈ ਨਾ ਜੀ, ਉਹ ਤਾਂ ਆਏ ਨਹੀਂ ਜੀ। ਪਹਿਲੇ ਗੱਲ ਵਾਅਦੇ ਤਾਂ ਪੂਰੇ ਹੁੰਦੇ ਤੁਸੀਂ ਆਓਗੇ, ਤੁਸੀਂ ਆਓਗੇ, ਪਹਿਲੇ ਦੇਖੋਗੇ ਸਮੱਸਿਆ ਨੂੰ ਦੇਖੋਗੇ ਫਿਰ ਹੀ। ਪਹਿਲੀ ਗੱਲ ਤੁਸੀਂ ਆਓ, ਆ ਕੇ ਹੀ ਯੂਥ ਦਾ ਇੰਨਾ ਹੀ ਬੜਾ ਹੌਸਲਾ ਹੁੰਦਾ ਕਿ ਬੰਦਾ ਆਇਆ, ਸਮੱਸਿਆ ਦੇਖ ਕੇ ਗਿਆ। ਸਮੱਸਿਆ ਦਾ ਹੱਲ ਹੁੰਦਾ ਨਹੀਂ ਹੁੰਦਾ ਉਹ ਨੈਕਸਟ ਪੁਆਇੰਟ ਹੈ। ਫਸਟ ਪੁਆਇੰਟ 'ਤੇ ਇਹੀ ਉੱਠਦਾ ਕਿ ਤੁਸੀਂ ਆਓ। ਉਹ ਬੰਦੇ ਆਏ ਨਹੀਂ, ਉਹ ਬੰਬੇ ਆ, ਆਪਣੀ ਫਿਲਮ ਵਗੈਰਾ ਬਣਾ ਰਹੇ, ਉਹਨਾਂ ਨੂੰ ਇੱਥੇ ਦੀ ਪ੍ਰੋਬਲਮਸ ਦਾ ਪਤਾ ਹੀ ਨਹੀਂ ਹੈ। ਮੇਨ ਇਹ ਹੈ ਕਿ ਸਾਡਾ ਕੋਈ ਵੀ ਇੱਥੇ ਦਾ ਕੈਂਡੀਡੇਟ ਖੜ੍ਹਾ ਹੁੰਦਾ ਉਹ ਆਏ, ਲੋਕਲ ਕੈਂਡੀਡੇਟ ਹੋਏਗਾ ਕਿ ਗੁਰਦਾਸਪੁਰ ਜ਼ਿਲ੍ਹੇ ਦਾ ਹੋਏਗਾ, ਉਹਨੂੰ ਐਟਲੀਸਟ ਇੰਨਾ ਤਾਂ ਪਤਾ ਹੋਏਗਾ ਕਿ ਕੀ ਚੱਲਦਾ ਕੀ ਪਿਆ ਜਾਂ ਕੀ ਨਹੀਂ ਚੱਲਦਾ ਪਿਆ। ਇਸ ਕਰਕੇ ਸਾਡੀ ਇਹੀ ਡਿਮਾਂਡ ਹੈ ਕਿ 2024 ਦੇ ਇਲੈਕਸ਼ਨ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ the candidate ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦਾ ਹੈ। ਬਸ ਯੂਥ ਦੀ ਇਹੀ ਡਿਮਾਂਡ ਹੈ ਜੀ।
ਸਰ, ਸੰਨੀ ਦਿਓਲ ਨੂੰ ਹੁਣ ਕਹਿਤਾ ਕਿ ਮੈਂ ਇਲੈਕਸ਼ਨ ਨਹੀਂ ਲੜਾਂਗਾ, ਹੁਣ ਪਾਰਟੀ ਵੱਲੋਂ ਹੁਣ ਦੁਬਾਰਾ ਕੈਂਡੀਡੇਟ ਕੋਈ ਬਾਹਰ ਦਾ ਲੈ ਕੇ ਆਉਂਦਾ ਤਾਂ ਕੀ ਹੋਏਗਾ?
ਮੈਨੂੰ ਲੱਗਦਾ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ ਲੋਕਾਂ ਨੂੰ ਬਾਹਰ ਦੇ ਕੈਂਡੀਡੇਟ ਦਾ ਬਾਈਕਾਟ ਕਰਨਾ ਚਾਹੀਦਾ।
ਚਾਹੇ ਉਹ ਸੰਨੀ ਦਿਓਲ ਹੋਏ, ਕੱਲ੍ਹ ਪਤਾ ਚੱਲੇ ਕੋਈ ਹੋਰ ਦਿਓਲ ਆ ਗਿਆ ਜਾਂ ਕੋਈ ਹੋਰ ਵੱਡਾ ਉਹ ਲੈਂਦਾ ਫਿਲਮ ਸਟਾਰ। ਤੇ ਇਹ ਇਹਨਾਂ ਦੇ ਸੰਨੀ ਦਿਓਲ ਦੇ ਪਰਿਵਾਰ ਦੀ ਇਹੀ ਹਿਸਟਰੀ ਹੈ। ਇਹਦੇ ਪਿਤਾ ਧਰਮਿੰਦਰ ਜੀ ਜਦੋਂ ਉਹ ਰਾਜਸਥਾਨ ਤੋਂ ਲੋਕ ਸਭਾ ਲੜੇ ਹੈ, ਉੱਥੇ ਵੀ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਸੀ। As a actor, as a star ਉਹ ਚੰਗੇ ਹੋ ਸਕਦੇ ਨੇ, ਲੇਕਿਨ ਇਹੀ ਮੈਂਬਰ ਪਾਰਲੀਮੈਂਟ ਹੁੰਦਾ ਆਪਣੇ ਹਲਕੇ ਦਾ ਵਕੀਲ ਜਿਹੜਾ ਸੈਂਟਰ 'ਚ ਲੜਾਈ ਲੜੇ। ਅੱਜ ਪਠਾਨਕੋਟ ਆਰਮੀ ਦੇ ਕਈ ਸਮੱਸਿਆ ਨਾਲ, ਕੰਸਟਰਕਸ਼ਨ ਨੂੰ ਲੈ ਕੇ, ਸਿਵਲ ਦੇ ਕੰਮਾਂ ਨੂੰ ਲੈ ਕੇ ਘਿਰਿਆ ਪਿਆ। OTG ਹੈ, ਆਰਡੀਨੈਂਸ ਡਿਪੂ ਹੈ, ਫਲਾਣੇ ਡਿਪੂ, ਉਹਦੀ ਕੋਈ ਗੱਲ ਕਰਨ ਵਾਲੇ ਕੋਈ ਨਹੀਂ, ਕਿਉਂਕਿ ਇਹ ਸੈਂਟਰ ਦੇ ਕੰਮ ਨੇ। ਅਗਰ ਪਠਾਨਕੋਟ ਸ਼ਹਿਰ ਦੇ ਵਿੱਚ ਕੋਈ 4 ਟ੍ਰੇਨਾਂ ਨਵੀਆਂ ਲਿਆਉਣੀਆਂ, ਉਹ ਸੈਂਟਰ ਦਾ ਕੰਮ ਹੈ। ਤੇ ਉਹਨਾਂ ਦੇ ਕਿਹਾ ਅਨੁਸਾਰ ਉਹਨਾਂ ਦਾ ਤੇ ਕੋਈ ਸਰਕਾਰੀ ਨੁਮਾਇੰਦਾ ਵੀ ਨਹੀਂ ਆਇਆ ਵੀ ਉਹਨਾਂ ਦੇ ਬਿਹਾਫ ਤੇ ਕੋਈ ਸਰਕਾਰੀ ਟੀਮ ਆਂਦੀ, ਕੋਈ ਆਫੀਸਰ ਜਾਂਦੇ। ਜਿੱਦਾਂ ਮੇਰੇ ਹੁਣੇ ਦੋਸਤ ਨੇ ਗੱਲ ਕੀਤੀ ਹੈ ਵੀ ਇਹ ਲਾਗੇ ਧਾਰ ਦਾ ਏਰੀਆ ਹੈ ਜਾਂ ਡੈਮ ਦਾ ਏਰੀਆ ਹੈ, ਕਥਲੌਰ ਸੈਂਚਰੀ ਦਾ ਏਰੀਆ, ਉਹਨੂੰ ਡਿਵੈਲਪ ਕਰਦੇ। ਤੇ ਕੋਈ ਕੰਮ ਨਾ ਉਹਨਾਂ ਦਾ ਕੋਈ ਨੁਮਾਇੰਦਾ ਤੇ ਨਾ ਉਹ। ਤੇ ਮੈਂ ਆਪਣੇ ਵੱਲੋਂ ਇੱਕ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਵੀ ਬਾਹਰ ਦੇ ਕੈਂਡੀਡੇਟ ਦਾ ਬਾਈਕਾਟ ਕਰੋ। ਜ਼ਿਲ੍ਹਾ ਲੋਕ ਸਭਾ ਦੇ ਵਿੱਚੋਂ ਲੋਕ ਸਭਾ ਗੁਰਦਾਸਪੁਰ ਦਾ ਹੀ ਬੰਦਾ ਹੋਏ, ਜਿਹਦਾ ਸਾਡੇ ਪਿੱਛੇ ਪ੍ਰਤਾਪ ਬਾਜਵਾ ਜੀ ਜਦੋਂ ਬਣੇ ਉਦੋਂ ਬਹੁਤ ਸਾਰੇ ਵੱਡੇ ਵੱਡੇ ਕੰਮ ਹੋਏ, ਲੇਕਿਨ ਉਸ ਤੋਂ ਬਾਅਦ ਜਦੋਂ ਬਾਹਰ ਦੇ ਬੰਦੇ ਆਂਦੇ ਕਿ ਉਹ ਸੀਟਾਂ ਦੀ ਗਿਣਤੀ ਵਧਾਉਣ ਲਈ ਆਏ, ਸੀਟਾਂ ਦੀ ਗਿਣਤੀ ਵਧਾਈ ਤੇ ਚੱਲਦੇ ਹੋਏ। ਤੇ ਮੇਰੀ ਤੇ ਇਹ ਅਪੀਲ ਹੈ ਪਲੀਜ਼ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਲ ਕੈਂਡੀਡੇਟ ਨੂੰ ਉਹ ਦਿੱਤਾ ਜਾਏ ਮੌਕਾ, ਕੋਈ ਵੀ ਪਾਰਟੀਆਂ।
ਇੱਥੇ ਲੋਕੀ ਜਿਨ੍ਹਾਂ ਨੇ ਸਾਂਸਦ ਸੰਨੀ ਦਿਓਲ ਦੇ ਕਾਰਜਕਾਲ ਨੂੰ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਹੈ ਔਰ ਇਹਨਾਂ ਨੇ ਕਿਹਾ ਹੈ ਕਿ ਅਗਰ ਕੋਈ ਵੀ ਪਾਰਟੀ ਵੱਲੋਂ ਬਾਹਰ ਦਾ ਕੈਂਡੀਡੇਟ ਲੈ ਕੇ ਆ ਜਾਂਦਾ ਹੈ ਤੇ ਉਹਦਾ ਬਾਈਕਾਟ ਕੀਤਾ ਜਾਏਗਾ। ਪਵਨ ਸਿੰਘ, ਪਠਾਨਕੋਟ, Punjab Tak.